Sarbjit sangrurvi ਦੀ ਰਚਨਾ। ਸਾਰੇ ਦੇਣ ਨੇ ਮੈਨੂੰ ਸਲਾਹ ਆਉਂਦੇ, ਸਾਰੇ ਦੇਣ ਨੇ ਮੈਨੂੰ ਸਲਾਹ ਆਉਂਦੇ, ਜਿਵੇਂ ਸੱਪ ਡੰਗਿਆ ਜਾਂ ਭੂੰਡ ਲੜ ਗਿਆ, ਜਿਵੇਂ ਸੱਪ ਡੰਗਿਆ ਜਾਂ ਭੂੰਡ ਲੜ ਗਿਆ। ਸਭ ਨੂੰ ਆਵਾਜ਼ ਦਿੱਤੀ ਸੀ, ਸਭ ਨੂੰ ਆਵਾਜ਼ ਦਿੱਤੀ ਸੀ, ਸਿਰਫ ਤੈਨੂੰ ਹੀ ਨਹੀਂ। ਜਦ ਖਾਰ ਖਾ ਕੇ ਕੋਈ ਥੱਪੜ ਸੀ ਜੜ ਗਿਆ, ਜਦ ਖਾਰ ਖਾ ਕੇ ਕੋਈ ਥੱਪੜ ਸੀ ਜੜ ਗਿਆ, ਥੱਪੜ ਸੀ ਜੜ ਗਿਆ, ਥੱਪੜ ਸੀ ਜੜ ਗਿਆ। ਵਿੱਚ ਚੁਰਾਹੇ ਜਾ ਕੇ ਖੜ੍ਹ ਗਿਆ, ਬੈਠਣਾ ਇੱਥੇ ਹੀ ਸੋਚ ਕੇ ਅੜ ਗਿਆ। ਸਭ ਨੂੰ ਆਵਾਜ਼।